ਅੱਜ ਇੱਥੇ ਜਿਹੜਾ ਹੈਗਾ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਬਠਿੰਡੇ, ਕੀ ਕੀ ਮਸਲਾ ਸੀਗਾ ਅੱਜ ਦਾ?
ਮਸਲਾ ਪੱਤਰਕਾਰਾਂ ਤੇ ਜਿਹੜੇ ਲਗਾਤਾਰ ਹਮਲੇ ਹੋ ਰਹੇ ਆ, ਪਰਚੇ ਦਰਜ ਹੋ ਰਹੇ ਆ, ਚੈਨਲ ਬੰਦ ਹੋ ਰਹੇ ਆ, ਪੱਤਰਕਾਰਾਂ ਦੇ ਪੇਜਾਂ ਤੇ ਸਟ੍ਰਾਈਕਾਂ ਮਾਰੀਆਂ ਜਾ ਰਹੀਆਂ, ਉਹਨਾਂ ਸਾਰਿਆਂ ਨੂੰ ਲੈ ਕੇ ਆਵਾਜ਼ਬੰਦੀ ਖਿਲਾਫ ਅੱਜ ਦਾ ਇਹ ਅੰਦੋਲਨ ਸੀ, ਜਿਹਦੇ 'ਚ ਸਫਲਤਾਪੂਰਵਕ ਹਜ਼ਾਰਾਂ ਦੀ ਗਿਣਤੀ 'ਚ ਜਿਹੜਾ ਇਕੱਠ ਹੋਇਆ ਤੇ ਬਠਿੰਡਾ ਜਾਮ ਕਰਤਾ ਲੋਕਾਂ ਨੇ, ਸੰਘਰਸ਼ੀ ਲੋਕਾਂ ਨੇ, ਤੇ ਸਰਕਾਰ ਨੂੰ ਇਹ ਦੱਸ ਦਿੱਤਾ ਕਿ ਲੋਕਾਂ ਦੀ ਆਵਾਜ਼ ਕਦੇ ਵੀ ਦਬਾਇਆ ਦਬ ਨਹੀਂ ਸਕਦੀ। ਲੋਕ ਆਪਦੇ ਪੱਤਰਕਾਰਾਂ ਨਾਲ ਡਟ ਕੇ ਖੜਦੇ ਆ ਤੇ ਸਰਕਾਰ ਦੀਆਂ ਲੋਕ ਚੀਕਾਂ ਵੀ ਪਵਾ ਦਿੰਦੇ ਆ।
ਅਸੀਂ ਪੱਤਰਕਾਰਾਂ ਦੀ ਹਮਾਇਤ ਤੇ ਆਏ ਹਾਂ। ਅਸੀਂ ਵੱਧ ਚੜ੍ਹ ਕੇ ਦੋ ਬੱਸਾਂ ਲੈ ਕੇ ਪਿੰਡੋਂ ਆਏ ਹਾਂ। ਬਹੁਤ ਵੱਧ ਤੋਂ ਵੱਧ ਔਰਤਾਂ ਆਈਆਂ, ਵੱਧ ਤੋਂ ਵੱਧ ਵੀਰ ਆਏ ਨੇ। ਅਸੀਂ ਡਟ ਕੇ ਹਮਾਇਤ 'ਚ ਅੱਜ ਆਏ ਹਾਂ। ਅੱਗੇ ਵਾਸਤੇ ਜਿਹੜੀ ਸਾਨੂੰ ਕਾਲ ਆਊਗੀ, ਅਸੀਂ ਅੱਗੇ ਜਾ ਕੇ ਵੀ ਪੂਰੀ ਹਮਾਇਤ ਤੇ ਉਹਨਾਂ ਦੇ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਅੱਜ ਬਹੁਤ ਵਧੀਆ ਇਕੱਠ ਹੋਇਆ ਪੱਤਰਕਾਰਾਂ ਦੀ ਹਮਾਇਤ ਦੇ। ਸਾਰੇ ਵੀਰਾਂ ਨੇ ਰਲ ਮਿਲ ਕੇ ਸਾਰੀ, ਜਿਵੇਂ ਸੰਯੁਕਤ ਮੋਰਚੇ ਦਾ ਸੱਦਾ ਸੀ, ਸੰਯੁਕਤ ਮੋਰਚੇ ਦੇ ਸੱਦੇ ਤੇ ਸਾਰੇ ਭੈਣ ਭਰਾਵਾਂ ਨੇ ਫੁੱਲ ਚੜਾਏ ਆ। ਬਹੁਤ ਜ਼ਿਆਦਾ ਇਕੱਠ ਹੋਇਆ। ਇਕੱਠ ਜਿੰਨਾ ਮਿਥਿਆ ਸੀ ਉਦੋਂ ਜ਼ਿਆਦਾ ਹੋਇਆ।
ਅੱਜ ਇੱਥੇ ਬਠਿੰਡਾ ਜਿਹੜਾ ਹੈਗਾ ਡੀਸੀ ਦਫ਼ਤਰ ਦਾ ਘਿਰਾਓ ਕੀਤਾ, ਧਰਨਾ ਦਿੱਤਾ ਸੀਗਾ, ਰੋਸ ਮੁਜ਼ਾਹਰਾ ਕੀਤਾ, ਕੀ ਕਾਰਨ ਹੈ ਜੀ?
ਇਹ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ, ਜਿਹੜੀ ਪੰਜਾਬ ਸਰਕਾਰ ਕਹਿੰਦੀ ਹੁੰਦੀ ਸੀ ਵੀ ਸਾਨੂੰ ਸਵਾਲ ਕਰਿਆ ਕਰੋ ਤੁਸੀਂ ਸੱਥਾਂ ਦੇ ਵਿੱਚ ਜਦੋਂ ਵੀ ਸਿਆਸੀ ਲੀਡਰ ਆਉਂਦੇ ਆ, ਉਹਨਾਂ ਦੀ ਦਿੱਤੀ ਹੋਈ ਗੁੜ੍ਹਤੀ ਦੇ ਮੁਤਾਬਕ ਕਹਿਣਾ ਹੋਵੇ ਤਾਂ ਕੁਝ ਪੱਤਰਕਾਰਾਂ ਨੇ ਮੁੱਖ ਮੰਤਰੀ ਨੂੰ ਸਵਾਲ ਕਰੇ ਵੀ ਮੁੱਖ ਮੰਤਰੀ ਦਾ ਹੈਲੀਕਾਪਟਰ ਭਾਈ ਮੁੱਖ ਮੰਤਰੀ ਸਾਹਿਬ ਤਾਂ ਬਾਹਰ ਹੈ, ਕੌਣ ਉਡਾਈ ਫਿਰਦਾ? ਇੰਨੇ ਜਣੇ ਸਵਾਲ ਪੁੱਛਣ ਤੇ ਹੀ ਪੱਤਰਕਾਰਾਂ ਤੇ ਪਰਚੇ ਕਰਤੇ 10 ਜਣਿਆਂ ਤੇ, ਮਨਿੰਦਰ ਸਿੱਧੂ, ਮਿੰਟੂ ਗੁਰੂਸਰੀਆ, ਇਸੇ ਤਰ੍ਹਾਂ 10 ਲੋਕ ਹੋਰ ਨੇ, ਮਾਨਕ ਗੋਇਲ ਹੈ ਜਿਵੇਂ, ਉਹ ਆਰਟੀਆਈ ਕਾਰਕੁਨ ਹੈ। ਇਹਦੇ ਤੇ ਜਾਣੀ ਇਹ ਉਸ ਪਰਚੇ ਰੱਦ ਕਰਾਉਣ ਖਾਤਰ ਤਾਂ ਉਦੋਂ ਬਾਅਦ ਉਹਨਾਂ ਦੇ ਚੈਨਲ ਵੀ ਬੰਦ ਕਰਤੇ।
ਅੱਜ ਬਠਿੰਡਾ ਡੀਸੀ ਦਫ਼ਤਰ ਦਾ ਘਿਰਾਓ ਕੀਤਾ, ਪੱਤਰਕਾਰਾਂ ਦੇ ਹੱਕ 'ਚ ਕਿਸਾਨ ਯੂਨੀਅਨਾਂ ਵੀ ਆਈਆਂ, ਵੀ ਕੀ ਮਸਲਾ ਸੀ ਜੀ?
ਇਸ ਪ੍ਰੋਟੈਸਟ ਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ ਤੇ ਕਿਸਾਨ ਜਥੇਬੰਦੀਆਂ ਨੇ ਪੱਤਰਕਾਰਾਂ ਦੀ ਹਮਾਇਤ ਕੀਤੀ ਆ। ਜਿਹੜਾ ਇੱਕ ਪਰਚਾ ਦਰਜ ਕੀਤਾ ਗਿਆ 10 ਪੱਤਰਕਾਰਾਂ ਵਿਰੁੱਧ, ਉਹਦਾ ਮਾਮਲਾ ਉਠਾਇਆ ਗਿਆ ਇਸ ਪ੍ਰੋਟੈਸਟ ਦੇ ਵਿੱਚ।
ਅੱਜ ਕਿਵੇਂ ਰਿਹਾ ਮਤਲਬ ਬਠਿੰਡੇ?
ਬਹੁਤ ਅੱਛਾ ਰਿਹਾ ਜੀ, ਬਹੁਤ ਜਿਹਨੂੰ ਕਹਿੰਦੇ ਆ ਜ਼ੋਰਦਾਰ ਪ੍ਰਦਰਸ਼ਨ ਸੀ ਔਰ ਭਗਵੰਤ ਮਾਨ ਦੀ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾ।
ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ Azad Bharat News. ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਅੱਜ ਗੱਲ ਕਰਦੇ ਹਾਂ ਪੱਤਰਕਾਰਾਂ ਦੇ ਧਰਨੇ ਦੀ। ਮਾਮਲਾ ਪੱਤਰਕਾਰਾਂ ਤੇ ਹੋਰਾਂ ਆਦਿ ਤੇ ਪਰਚੇ ਕਰਨ ਅਤੇ ਚੈਨਲ ਬੰਦ ਕਰਨ ਦਾ। ਪਰਚਿਆਂ ਨੂੰ ਰੱਦ ਕਰਵਾਉਣ ਅਤੇ ਬੰਦ ਕੀਤੇ ਚੈਨਲਾਂ ਦੀ ਬਹਾਲੀ ਲਈ ਧਰਨਾ ਲਗਾ ਕੇ ਕੀਤਾ ਗਿਆ ਬਠਿੰਡਾ ਡੀਸੀ ਦਫ਼ਤਰ ਦਾ ਘਿਰਾਵ। ਧਰਨੇ ਵਿੱਚ ਪੱਤਰਕਾਰਾਂ ਤੋਂ ਇਲਾਵਾ ਕਿਸਾਨ ਜਥੇਬੰਦੀਆਂ ਅਤੇ ਹੋਰਾਂ ਆਦਿ ਦਾ ਵੀ ਰਿਹਾ ਵੱਡਾ ਸਾਥ। ਬਠਿੰਡਾ ਏਰੀਆ ਤੋਂ ਪੱਤਰਕਾਰ ਰੋਹਿਤ ਸ਼ਰਮਾ ਆਜ਼ਾਦ ਦੀ ਖਾਸ ਰਿਪੋਰਟ। ਜਿੱਥੇ ਇੱਕ ਪਾਸੇ ਪੱਤਰਕਾਰ ਆਮ ਲੋਕਾਂ ਦੀ ਆਵਾਜ਼ ਨੂੰ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾਉਣ ਦਾ ਯਤਨ ਕਰਦੇ ਨੇ, ਲੋਕਾਂ ਦੀਆਂ ਸ਼ਿਕਾਇਤਾਂ, ਦੁੱਖ ਤਕਲੀਫਾਂ, ਮੰਗਾਂ ਅਤੇ ਸਮੱਸਿਆਵਾਂ ਨੂੰ ਸਰਕਾਰਾਂ ਤਾਈਂ ਪਹੁੰਚਾ ਕੇ ਉਹਨਾਂ ਨੂੰ ਹੱਲ ਕਰਨ ਲਈ ਕਹਿੰਦੇ ਨੇ ਤੇ ਸੋਚਦੇ ਨੇ, ਉੱਥੇ ਹੀ ਹੁਣ ਸਰਕਾਰਾਂ ਵੱਲੋਂ ਆਪਣਾ ਕੰਮ ਇਮਾਨਦਾਰੀ ਨਾਲ ਕਰਨ ਵਾਲੇ ਪੱਤਰਕਾਰਾਂ ਤੇ ਹੋਰਾਂ ਆਦਿ ਤੇ ਪਰਚੇ ਦਰਜ ਕੀਤੇ ਜਾਂਦੇ ਨੇ ਤੇ ਸਰਕਾਰਾਂ ਵੱਲੋਂ ਪੱਤਰਕਾਰਾਂ ਦੇ ਚੈਨਲ ਵੀ ਬੰਦ ਕੀਤੇ ਜਾਂਦੇ ਨੇ, ਉਹ ਵੀ ਕੁਝ ਸਵਾਲ ਕਰਨ ਨੂੰ ਲੈ ਕੇ ਇਹ ਮਾਮਲੇ ਦਰਜ ਕੀਤੇ ਜਾਂਦੇ ਨੇ, ਜੋ ਕਿ ਸਰਾਸਰ ਗਲਤ ਹੈ। ਸਵਾਲ ਪੁੱਛਣ ਦਾ ਅਧਿਕਾਰ ਤਾਂ ਸਭਨਾਂ ਨੂੰ ਹੀ ਹਾਸਲ ਹੈ ਤੇ ਫਿਰ ਖਾਸ ਕਰਕੇ ਪ੍ਰੈਸ ਮੀਡੀਆ ਤਾਂ ਆਜ਼ਾਦੀ ਦੇ ਅਧਿਕਾਰ ਖੇਤਰ ਵਿੱਚ ਵਾਧੂ ਆਉਂਦੇ ਨੇ, ਉਹਨਾਂ ਨੂੰ ਆਮ ਬੰਦੇ ਨਾਲੋਂ ਕਿਤੇ ਵੱਧ ਅਧਿਕਾਰ ਹਾਸਲ ਹੁੰਦੇ ਨੇ ਤੇ ਫਿਰ ਮੀਡੀਆ ਨੂੰ ਲੋਕਤੰਤਰ ਦਾ ਚੌਥਾ ਥੰਮ੍ਹ ਵੀ ਕਿਹਾ ਜਾਂਦਾ ਹੈ। ਤਾਂ ਫਿਰ ਅਜਿਹੇ ਮਾਮਲੇ ਕਿਉਂ ਹੁੰਦੇ ਨੇ ਤੇ ਆਖਰ ਕਿਉਂ ਹੋ ਰਹੇ ਨੇ? ਅਜਿਹਾ ਹੀ ਇੱਕ ਮਾਮਲਾ ਪੱਤਰਕਾਰਾਂ ਤੇ ਲੁਧਿਆਣਾ ਵਿਖੇ ਕੀਤਾ ਗਿਆ ਹੈ। ਜਾਣਕਾਰੀ ਅਨੁਸਾਰ 10 ਤੋਂ ਵੱਧ ਪੱਤਰਕਾਰਾਂ ਤੇ ਹੋਰਾਂ ਆਦਿ ਤੇ ਇਹ ਮਾਮਲਾ ਦਰਜ ਕੀਤਾ ਗਿਆ ਹੈ ਤੇ ਸਰਕਾਰ ਵੱਲੋਂ ਚੈਨਲ ਵੀ ਬੰਦ ਕਰਨ ਦੀ ਕਾਰਵਾਈ ਵੀ ਕੀਤੀ ਗਈ ਹੈ, ਜਿਸ ਨੂੰ ਲੈ ਕੇ ਪੱਤਰਕਾਰਾਂ ਦੇ ਹੱਕ 'ਚ ਹੁਣ ਆਮ ਜਨਤਾ ਵੀ ਸਾਹਮਣੇ ਆ ਰਹੀ ਹੈ। ਅਜਿਹੇ ਮਾਮਲਿਆਂ ਨੂੰ ਰੱਦ ਕਰਵਾਉਣ ਨੂੰ ਅਤੇ ਬੰਦ ਕੀਤੇ ਚੈਨਲਾਂ ਦੀ ਬਹਾਲੀ ਲਈ ਧਰਨੇ ਵੀ ਦਿੱਤੇ ਜਾ ਰਹੇ ਨੇ ਤੇ ਕਿਸਾਨ ਯੂਨੀਅਨਾਂ ਵੀ ਪੱਤਰਕਾਰਾਂ ਦੇ ਹੱਕ 'ਚ ਉਤਰੀਆਂ ਹੋਈਆਂ ਹਨ। ਗੱਲ ਕਰਦੇ ਹਾਂ ਧਰਨੇ ਦੀ, ਜੋ ਕਿ ਮਾਲਵੇ ਦੀ ਧਰਤੀ ਬਠਿੰਡਾ ਜ਼ਿਲ੍ਹੇ ਵਿੱਚ ਲਗਾਇਆ ਗਿਆ, ਜਿੱਥੇ ਕਿ ਪੱਤਰਕਾਰਾਂ ਤੇ ਹੋਰਾਂ ਆਦਿ ਵੱਲੋਂ ਮਿਲ ਕੇ ਵੱਡਾ ਇਕੱਠ ਕਰਕੇ ਧਰਨਾ ਲਗਾਉਂਦਿਆਂ ਬਠਿੰਡਾ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਗਿਆ ਤੇ ਧਰਨੇ ਦੌਰਾਨ ਕਿਸਾਨ ਯੂਨੀਅਨਾਂ ਦਾ ਵੀ ਵੱਡੀ ਗਿਣਤੀ ਵਿੱਚ ਭਾਰੀ ਇਕੱਠ ਵੀ ਦੇਖਿਆ ਗਿਆ। ਇਸ ਸਮੇਂ ਧਰਨੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂਆਂ ਅਤੇ ਮਹਿਲਾ ਆਗੂਆਂ, Active Journalist Union of Punjab ਅਤੇ ਹੋਰ ਆਦਿ ਭਰਾਤਰੀ ਜਥੇਬੰਦੀਆਂ ਦਾ ਵੀ ਵੱਡਾ ਸਾਥ ਮਿਲਿਆ, ਜੋ ਕਿ ਧਰਨੇ ਵਿੱਚ ਆ ਕੇ ਪੱਤਰਕਾਰਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਆਂ। ਉਹਨਾਂ ਕਿਹਾ ਕਿ ਜੇਕਰ ਪੱਤਰਕਾਰਾਂ ਤੇ ਕੀਤੇ ਇਹ ਪਰਚੇ ਰੱਦ ਨਹੀਂ ਹੁੰਦੇ ਤੇ ਸਰਕਾਰ ਜਿਹੜੇ ਚੈਨਲ ਬੰਦ ਕੀਤੇ ਨੇ ਉਹਨਾਂ ਨੂੰ ਬਹਾਲ ਨਹੀਂ ਕਰਦੀ, ਤਾਂ ਉਦੋਂ ਤੱਕ ਸਾਡਾ ਇਹ ਸੰਘਰਸ਼ ਜਾਰੀ ਰਹੇਗਾ ਤੇ ਅੱਗੇ ਇਸ ਤੋਂ ਵੀ ਤਿੱਖਾ ਸੰਘਰਸ਼ ਉਲੀਕਿਆ ਜਾਵੇਗਾ। ਫਿਲਹਾਲ ਇਸ ਮਾਮਲੇ ਸੰਬੰਧੀ ਬਠਿੰਡਾ ਦੇ ਧਰਨੇ ਤੋਂ ਬਾਅਦ ਆਉਣ ਵਾਲੀ ਫਰਵਰੀ ਮਹੀਨੇ ਦੇ ਅੰਤ ਵਿੱਚ ਮਾਝੇ ਦੀ ਧਰਤੀ ਤੇ ਪੱਤਰਕਾਰਾਂ ਤੇ ਕਿਸਾਨ ਯੂਨੀਅਨਾਂ ਤੇ ਹੋਰਾਂ ਆਦਿ ਦਾ ਇੱਕ ਵਿਸ਼ਾਲ ਇਕੱਠ ਕਰਕੇ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕੀਤਾ ਜਾਣ ਦਾ ਐਲਾਨ ਵੀ ਕੀਤਾ ਗਿਆ। ਇਸ ਸਮੇਂ ਹਾਜ਼ਰ ਲੋਕ ਆਵਾਜ਼ ਟੀਵੀ ਚੈਨਲ ਦੇ ਪੱਤਰਕਾਰ ਮਨਿੰਦਰਜੀਤ ਸਿੰਘ ਸਿੱਧੂ ਨੇ ਮੀਡੀਆ ਨਾਲ ਆਪਣੀ ਗੱਲਬਾਤ ਕਰਦਿਆਂ ਕਿਹਾ ਕਿ ਇਹ ਧਰਨਾ ਸਿਰਫ ਸਾਡਾ ਧਰਨਾ ਨਹੀਂ ਹੈ, ਇਹ ਧਰਨਾ ਜ਼ੁਬਾਨਬੰਦੀ ਦੇ ਖਿਲਾਫ ਹੈ। ਇਹ ਉਹਨਾਂ ਲੋਕਾਂ ਦਾ ਧਰਨਾ ਹੈ ਜਿਨ੍ਹਾਂ ਨੂੰ ਹਰੇਕ ਗੱਲ ਪੁੱਛਣ ਦਾ ਅਧਿਕਾਰ ਹੈ, ਹਰੇਕ ਗੱਲ ਕਰਨ ਦਾ ਅਧਿਕਾਰ ਹੈ, ਪਰ ਫਿਰ ਵੀ ਉਹਨਾਂ ਨੂੰ ਇਹ ਅਧਿਕਾਰ ਵਰਤਣ ਨਹੀਂ ਦਿੱਤੇ ਜਾਂਦੇ ਜਾਂ ਉਹਨਾਂ ਨੂੰ ਇਹ ਅਧਿਕਾਰ ਸਹੀ ਤਰੀਕੇ ਨਾਲ ਨਹੀਂ ਮਿਲਦਾ।
ਇਹ ਧਰਨਾ ਉਹਨਾਂ ਲੋਕਾਂ ਦਾ ਹੈ ਤੇ ਜਦੋਂ ਤੱਕ ਉਹਨਾਂ ਨੂੰ ਸਹੀ ਮਾਇਨੇ 'ਚ ਉਹਨਾਂ ਨੂੰ ਮਿਲੇ ਇਹ ਅਧਿਕਾਰ ਸਹੀ ਵਰਤਣ ਨਹੀਂ ਦਿੱਤੇ ਜਾਣਗੇ ਜਾਂ ਉਹਨਾਂ ਦਾ ਪ੍ਰਯੋਗ ਕਰਨ ਨਹੀਂ ਦਿੱਤਾ ਜਾਵੇਗਾ, ਤਾਂ ਅਜਿਹੇ ਧਰਨੇ ਲੱਗਦੇ ਰਹਿਣਗੇ, ਅਜਿਹਾ ਪ੍ਰਦਰਸ਼ਨ ਹੁੰਦਾ ਰਹੇਗਾ। ਬਠਿੰਡਾ ਏਰੀਆ ਤੋਂ ਪੱਤਰਕਾਰ ਰੋਹਿਤ ਸ਼ਰਮਾ ਆਜ਼ਾਦ ਦੀ ਖਾਸ ਰਿਪੋਰਟ। ਜ਼ਿਆਦਾ ਜਾਣਕਾਰੀ ਲਈ ਦੇਖਦੇ ਰਹੋ ਸਾਰੀ ਰਿਪੋਰਟ।
ਮੁਕਤਸਰ ਸਾਹਿਬ ਤੋਂ 18 ਕਿਲੋਮੀਟਰ।
ਹੈਲੋ ਬਾਈ ਜੀ, ਫਿਰੋਜ਼ਪੁਰ ਤੋਂ ਸਤਲੁਜ ਪ੍ਰੈਸ ਕਲੱਬ ਤੋਂ ਬਾਈ ਜੀ ਗੁਰਨਾਮ ਸਿੰਘ ਸਿੱਧੂ ਹੋਰੀ ਆਪਣੀ ਟੀਮ ਦੇ ਨਾਲ ਪਹੁੰਚੇ।
ਬਸ ਆਈ ਜਾਂਦੇ ਸਾਰੇ ਨੂੰ ਲਾਤਾ ਸੁਨੇਹਾ ਜੀ।
ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ, ਮਾਰਚ ਸ਼ਾਮਲ ਹੋ। ਸਾਰਾ ਅੱਧਾ ਕਿਲੋਮੀਟਰ ਹੈ, ਅੱਧੇ ਕਿਲੋਮੀਟਰ ਦਾ ਵਾਧਾ ਆਪਾਂ ਸਰਕਾਰ ਨੂੰ ਦਿਖਾਉਣਾ ਹੈ, ਤੁਰਦੇ ਫਿਰਦੇ ਵੀ ਦਿਖਾਉਣੇ ਕਿ ਮਾੜਾ ਮੋਟਾ ਸਾਡੇ ਵਿੱਚ ਜਾਨ ਹੈਗੀ ਹੈ। ਹਾਂ, ਪਰਮਪਾਲ ਕੌਰ ਸਿੱਧੂ, ਸਾਬਕਾ ਆਈਏਐਸ ਆਫੀਸਰ, ਜਿਹੜੀ ਸਾਡੇ ਮੈਨੇਜਰ ਸਾਹਿਬ ਤੱਕ ਚਲੇ ਗਈ ਹੈ, ਬਹੁਤ ਅੱਛੀ ਲੀਡਰ ਹੈ, ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਸਹਿਯੋਗ। ਥੋੜਾ ਜਿਹਾ ਦਾ ਵੀ ਬਹੁਤ ਬਹੁਤ ਧੰਨਵਾਦ।
ਮੁਕਤਸਰ ਸਾਹਿਬ ਤੋਂ 18 ਕਿਲੋਮੀਟਰ।
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ, ਸਾਡਾ ਇੱਕ ਜਿੰਦਾਬਾਦ।
ਅੱਜ ਇੱਥੇ ਜਿਹੜਾ ਹੈਗਾ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਬਠਿੰਡੇ, ਕੀ ਕੀ ਮਸਲਾ ਸੀਗਾ ਅੱਜ ਦਾ?
ਮਸਲਾ ਪੱਤਰਕਾਰਾਂ ਤੇ ਜਿਹੜੇ ਲਗਾਤਾਰ ਹਮਲੇ ਹੋ ਰਹੇ ਆ, ਪਰਚੇ ਦਰਜ ਹੋ ਰਹੇ ਆ, ਚੈਨਲ ਬੰਦ ਹੋ ਰਹੇ ਆ, ਪੱਤਰਕਾਰਾਂ ਦੇ ਪੇਜਾਂ ਤੇ ਸਟ੍ਰਾਈਕਾਂ ਮਾਰੀਆਂ ਜਾ ਰਹੀਆਂ, ਉਹਨਾਂ ਸਾਰਿਆਂ ਨੂੰ ਲੈ ਕੇ ਆਵਾਜ਼ਬੰਦੀ ਖਿਲਾਫ ਅੱਜ ਦਾ ਇਹ ਅੰਦੋਲਨ ਸੀ, ਜਿਹਦੇ 'ਚ ਸਫਲਤਾਪੂਰਵਕ ਹਜ਼ਾਰਾਂ ਦੀ ਗਿਣਤੀ 'ਚ ਜਿਹੜਾ ਇਕੱਠ ਹੋਇਆ ਤੇ ਬਠਿੰਡਾ ਜਾਮ ਕਰਤਾ ਲੋਕਾਂ ਨੇ, ਸੰਘਰਸ਼ੀ ਲੋਕਾਂ ਨੇ, ਤੇ ਸਰਕਾਰ ਨੂੰ ਇਹ ਦੱਸ ਦਿੱਤਾ ਕਿ ਲੋਕਾਂ ਦੀ ਆਵਾਜ਼ ਕਦੇ ਵੀ ਦਬਾਇਆ ਦਬ ਨਹੀਂ ਸਕਦੀ। ਲੋਕ ਆਪਦੇ ਪੱਤਰਕਾਰਾਂ ਨਾਲ ਡਟ ਕੇ ਖੜਦੇ ਆ ਤੇ ਸਰਕਾਰ ਦੀਆਂ ਲੋਕ ਚੀਕਾਂ ਵੀ ਪਵਾ ਦਿੰਦੇ ਆ।
ਜੀ, ਕਿਸਾਨ ਯੂਨੀਅਨ ਤੁਹਾਡੇ ਨਾਲ ਹੈ, ਸਾਰਿਆਂ ਦੀ ਸਪੋਰਟ ਤੁਹਾਡੇ ਨਾਲ ਹੈ, ਪਰ ਜਿਹੜਾ ਹੈਗਾ ਇਹ ਮਸਲਾ ਕਹਿੰਦੇ ਮਾਮਲਾ ਤਾਂ ਦਰਜ ਹੋਇਆ ਵੀ ਤੁਸੀਂ ਸਵਾਲ ਕੀਤਾ ਸੀ ਵੀ ਆਪਾਂ ਕਹਿ ਦਈਏ ਵੀ ਪ੍ਰੈਸ ਜਿਹੜਾ ਮੀਡੀਆ ਚੌਥਾ ਥੰਮ ਹੈ ਜਿਹੜਾ ਹੈਗਾ ਲੋਕਤੰਤਰ ਦਾ, ਉਹਨਾਂ ਨੂੰ ਇੰਨਾ ਕੁ ਤਾਂ ਮਤਲਬ ਹੱਕ ਮਿਲਿਆ, ਅਧਿਕਾਰ ਮਿਲਿਆ ਵੀ ਕਿਸੇ ਨੂੰ ਪੁੱਛ ਸਕੀਏ, ਵੀ ਇਕੱਲੇ ਪੁੱਛਣ ਦੇ ਮਾਮਲੇ ਦਰਜ ਕਰਤੇ ਉਹਨਾਂ ਨੇ।
ਪੱਤਰਕਾਰਾਂ ਨੂੰ ਕਿਉਂ ਆ ਜੀ? ਸੰਵਿਧਾਨ ਨੇ ਸਾਰਿਆਂ ਨੂੰ ਹੱਕ ਦਿੱਤਾ ਹੈ। ਸੰਵਿਧਾਨ ਨੇ ਹਰ ਇੱਕ ਭਾਰਤ ਦੇ ਨਾਗਰਿਕ ਨੂੰ ਜਿਹੜਾ ਭਾਰਤ ਦੇ ਵਿੱਚ ਜੰਮਦਾ ਤੇ ਟੈਕਸ ਦਿੰਦਾ ਹੈ ਸਰਕਾਰ ਨੂੰ, ਉਹ ਸਾਰਿਆਂ ਨੂੰ ਹੀ ਹੱਕ ਦਿੱਤਾ ਹੈ ਕਿ ਤੁਸੀਂ ਸਵਾਲ ਕਰੋ, ਤੁਸੀਂ ਇਹਨਾਂ ਸਰਕਾਰਾਂ ਨੂੰ ਪੁੱਛੋ। ਇਹ ਸਾਰੀ ਚੀਜ਼ ਦਾ ਤਾਂ ਸਵਾਲ ਕਰਨ ਦਾ ਹਰ ਇੱਕ ਨਾਗਰਿਕ ਨੂੰ ਅਧਿਕਾਰ ਹੈ, ਤੇ ਜਿਹੜਾ ਕੋਈ ਇਹ ਹੱਕ ਤੇ ਡਾਕਾ ਮਾਰੂਗਾ, ਇਹ ਲੋਕ ਪੱਤਰਕਾਰਾਂ ਤੇ ਨਹੀਂ, ਇਹ ਪੂਰੀ ਜ਼ਬਾਨਬੰਦੀ ਖਿਲਾਫ ਆਏ ਹੈ। ਤੇ ਸਾਡਾ ਸੰਘਰਸ਼ ਵੀ ਇਕੱਲੇ ਪੱਤਰਕਾਰਾਂ ਦਾ ਨਹੀਂ ਹੈ, ਪੰਜਾਬ 'ਚ ਜਿਹੜੀ ਵੀ ਜ਼ਬਾਨਬੰਦੀ ਕੀਤੀ ਜਾ ਰਹੀ ਹੈ ਉਹਦਾ ਸੰਘਰਸ਼ ਹੈ, ਤੇ ਜਿਹਦਾ ਅੱਜ ਮੂੰਹ ਤੋੜਵਾਂ ਜਵਾਬ ਦਿੱਤਾ ਲੋਕਾਂ ਨੇ।
ਜੀ, ਆਪਣਾ ਤਾਂ ਕੰਮ ਹੀ ਇਹ ਹੈ ਸਵਾਲ ਪੁੱਛਣ ਦਾ, ਵੀ ਜੇ ਆਪਾਂ ਸਵਾਲ ਪੁੱਛਾਂਗੇ ਤਾਂ ਇਹਦਾ ਮਤਲਬ ਮਾਮਲੇ ਦਰਜ ਹੋਈ ਜਾਣਗੇ ਆਪਣੇ ਤੇ।
ਬਸ ਦੱਸ ਦੇਣਗੇ ਲੋਕ, ਅੱਜ ਮਾਮਲਾ ਸਰਕਾਰ ਤੇ ਦਰਜ ਹੋ ਗਿਆ। ਲੋਕਾਂ ਦੀ ਕਚਹਿਰੀ ਜਿਹੜਾ ਪਰਚਾ ਦਰਜ ਹੋ ਜੇ ਉਹ ਸਰਕਾਰਾਂ ਨੂੰ ਵੋਟਾਂ 'ਚ ਭੁਗਤਣਾ ਪੈਂਦਾ, ਤੇ ਅੱਜ ਲੋਕਾਂ ਨੇ ਉਹ ਪਰਚਾ ਦਰਜ ਕਰਕੇ ਸਰਕਾਰ ਨੂੰ ਪਿੰਡਾਂ 'ਚ ਘੇਰਨਾ ਇਹਨੂੰ।
ਜੀ, ਇਸ ਤੋਂ ਬਾਅਦ ਤਿੱਖਾ ਸੰਘਰਸ਼ ਕੀ ਹੋਏਗਾ ਤੁਹਾਡਾ?
ਮਾਝੇ ਦੀ ਧਰਤੀ ਤੇ ਵੱਡਾ ਇਕੱਠ ਰੱਖ ਕੇ ਫਰਵਰੀ ਦੇ ਵਿੱਚ ਮੀਟਿੰਗ ਕਰਕੇ ਉੱਥੋਂ ਜਥੇਬੰਦੀਆਂ ਤੇ ਫਰਵਰੀ ਦੇ ਅੰਤ ਦੇ ਵਿੱਚ ਇੱਕ ਵੱਡਾ ਇਕੱਠ ਮਾਝੇ ਦੀ ਧਰਤੀ ਤੇ ਕਰਕੇ ਇਸੇ ਤਰੀਕੇ ਦੇ ਨਾਲ ਇੱਕ ਮਾਹੌਲ ਬਣਾਇਆ ਜਾਵੇਗਾ, ਤਾਂ ਕਿ ਜਿਹੜੀਆਂ ਆਵਾਜ਼ਾਂ ਉਹ ਦਬਾਈਆਂ ਨਾ ਜਾ ਸਕਣ।
ਜੀ, ਕਿਸਾਨ ਕਹਿੰਦੇ ਨੇ ਪੰਜਾਬ ਜਿਹੜਾ ਹੈਗਾ 2027 ਵਿੱਚ ਆਮ ਆਦਮੀ ਪਾਰਟੀ ਨੂੰ ਜਿਹੜਾ ਹੈਗਾ ਹਾਰ ਦਾ ਵੀ ਸਾਹਮਣਾ ਦਿਖਾਵਾਂਗੇ ਕਹਿੰਦੇ।
ਤੇ ਜੇ ਪੰਗੇ ਲਈ ਜਾਣਗੇ ਤਾਂ ਫਿਰ ਹਾਰਨਾ ਹੀ ਹੈ ਜੀ। ਜੇ ਚੱਲਣਗੇ ਬੰਦਿਆਂ ਵਾਂਗੂ ਤਾਂ ਜਿੱਤ ਜਾਣਗੇ, ਜੇ ਇਸ ਤਰੀਕੇ ਨਾਲ ਚੱਲਣਗੇ ਤਾਂ ਫਿਰ ਹਾਰਨਾ ਤਾਂ ਹੀ ਹੈ।
ਇਸ ਨਾਲ ਤਾਂ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਮਿੱਟੀ ਹੋ ਜਾਏਗੀ ਮਤਲਬ।
ਨਹੀਂ, ਆਇਆ ਨਹੀਂ ਮੈਂ ਕਹਿੰਦਾ ਜੀ ਮਿੱਟੀ ਕਿਸੇ ਨੂੰ ਹੋਣ ਨੂੰ, ਉਹ ਜਿਹੜਾ ਲੋਕਾਂ ਦੇ ਨਾਲ ਖੜੂਗਾ ਉਹ ਲੋਕ ਉਹਨੂੰ ਜਿਤਾ ਦੇਣਗੇ, ਨਾ ਖੜੂਗਾ ਉਹਨੂੰ ਹਰਾ ਦੇਣਗੇ। ਮਿੱਟੀ ਤਾਂ ਕੋਈ ਵੀ ਨਹੀਂ ਹੁੰਦਾ ਹੁੰਦਾ।
ਹਾਂਜੀ ਮੈਡਮ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਰਮਜੀਤ ਕੌਰ ਜਿਉਂਦ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਪ੍ਰਧਾਨ, ਪਿੰਡ ਜਿਉਂਦ। ਅਸੀਂ ਪੱਤਰਕਾਰਾਂ ਦੀ ਹਮਾਇਤ ਤੇ ਆਏ ਹਾਂ। ਅਸੀਂ ਵੱਧ ਚੜ੍ਹ ਕੇ ਦੋ ਬੱਸਾਂ ਲੈ ਕੇ ਪਿੰਡੋਂ ਆਏ ਹਾਂ। ਵੱਧ ਤੋਂ ਵੱਧ ਔਰਤਾਂ ਆਈਆਂ, ਵੱਧ ਤੋਂ ਵੱਧ ਵੀਰ ਆਏ ਨੇ। ਅਸੀਂ ਡਟ ਕੇ ਹਮਾਇਤ 'ਚ ਅੱਜ ਆਏ ਹਾਂ। ਅੱਗੇ ਵਾਸਤੇ ਜਿਹੜੀ ਸਾਨੂੰ ਕਾਲ ਆਊਗੀ, ਅਸੀਂ ਅੱਗੇ ਜਾ ਕੇ ਵੀ ਪੂਰੀ ਹਮਾਇਤ ਤੇ ਉਹਨਾਂ ਦੇ ਵੱਧ ਚੜ੍ਹ ਕੇ ਹਿੱਸਾ ਲਵਾਂਗੇ।
ਨਹੀਂ, ਅੱਜ ਕੀ ਹੋਇਆ, ਅੱਜ ਕੀ ਰਿਹਾ ਵਿਸ਼ੇਸ਼ ਜਿਹੜਾ?
ਅੱਜ ਬਹੁਤ ਵਧੀਆ ਇਕੱਠ ਹੋਇਆ ਪੱਤਰਕਾਰਾਂ ਦੀ ਹਮਾਇਤ ਦੇ। ਸਾਰੇ ਵੀਰਾਂ ਨੇ ਰਲ ਮਿਲ ਕੇ ਸਾਰੀ, ਜਿਵੇਂ ਸੰਯੁਕਤ ਮੋਰਚੇ ਦਾ ਸੱਦਾ ਸੀ, ਸੰਯੁਕਤ ਮੋਰਚੇ ਦੇ ਸੱਦੇ ਤੇ ਸਾਰੇ ਭੈਣ ਭਰਾਵਾਂ ਨੇ ਫੁੱਲ ਚੜਾਏ ਆ। ਬਹੁਤ ਜ਼ਿਆਦਾ ਇਕੱਠ ਹੋਇਆ। ਇਕੱਠ ਜਿੰਨਾ ਮਿਥਿਆ ਸੀ ਉਦੋਂ ਜ਼ਿਆਦਾ ਹੋਇਆ।
ਅੱਜ ਇੱਥੇ ਡੀਸੀ ਦਫ਼ਤਰ ਦਾ ਘਿਰਾਵ ਕੀਤਾ ਤੁਸੀਂ, ਇਹਦਾ ਵਿਸ਼ਾ ਦੱਸ ਦਿਓ, ਕੀ ਸੀ ਅੱਜ ਦਾ ਵਿਸ਼ਾ ਮੇਨ, ਮਤਲਬ ਕਾਹਦੇ ਵਾਸਤੇ ਤੁਸੀਂ?
ਅਸੀਂ ਡੀਸੀ ਦਫ਼ਤਰ ਦਾ ਘਿਰਾਓ ਅੱਜ ਕਰਿਆ ਪੱਤਰਕਾਰਾਂ ਵਾਸਤੇ।
ਅੱਛਾ
ਪੱਤਰਕਾਰਾਂ ਦੀ ਹਮਾਇਤ ਤੇ ਆਏ ਆ। ਪੱਤਰਕਾਰਾਂ ਵੀਰਾਂ ਨੇ ਜੋ ਸਾਨੂੰ ਕਾਲ ਦਿੱਤੀ ਸੀ, ਅਸੀਂ ਉਸ ਕਾਲ ਤੇ ਫੁੱਲ ਚੜਾਏ।
ਜੀ, ਕੀ ਰੋਲਾ ਕੀ ਸੀਗਾ ਪੱਤਰਕਾਰਾਂ ਦਾ?
ਪੱਤਰਕਾਰਾਂ ਨੇ ਪੁੱਛਿਆ ਸੀ ਵੀ ਹੈਲੀਕਾਪਟਰ ਕਿੱਥੇ ਆ ਮੁੱਖ ਮੰਤਰੀ ਸਾਹਿਬ ਦਾ। ਮੰਤਰੀ ਆਪ ਕਿਤੇ ਬਾਹਰ ਸੀ, ਹੈਲੀਕਾਪਟਰ ਕੋਈ ਹੋਰ ਦੇ ਝੂਟੇ ਲੈ ਰਿਹਾ ਸੀ।
ਜੀ ਜੀ ਜੀ
ਉਹਨਾਂ ਨੇ ਸਵਾਲ ਕਰਿਆ ਸੀ ਮੁੱਖ ਮੰਤਰੀ ਨੂੰ ਵੀ ਤੁਹਾਡਾ ਹੈਲੀਕਾਪਟਰ ਕਿੱਥੇ ਹੈ ਘੁੰਮਦਾ।
ਜੀ
ਉਸ ਕਰਕੇ ਇਸ ਦੇ ਉਸ 'ਚ ਪੁੱਛਣ ਦੇ ਕਾਰਨ ਉਹਨਾਂ ਨੇ ਪੱਤਰਕਾਰਾਂ ਤੇ FIR ਦਰਜ ਕਰਤੀਆਂ।
ਜੀ ਜੀ। ਇਕੱਲਾ ਪੁੱਛਣ ਦਾ ਹੀ ਮਤਲਬ ਇਹ ਜਿਹੜਾ ਹੈਗਾ ਕੰਮ ਹੋਇਆ?
ਹਾਂ, ਇਹ ਪੁੱਛਣ ਦੇ ਸਵਾਲ ਤੇ ਹੀ ਪਰਚੇ ਦਰਜ ਕਰੇ ਨੇ।
ਜਿਵੇਂ ਪ੍ਰੈਸ ਨੂੰ ਕਹਿੰਦੇ ਚੌਥਾ ਥੰਮ ਦੱਸਿਆ ਜਾ ਰਿਹਾ, ਆਜ਼ਾਦੀ ਦਾ ਅਧਿਕਾਰ ਮਿਲਿਆ, ਉਹ ਵੀ ਵੈਸੇ ਤਾਂ ਆਮ ਬੰਦੇ ਨੂੰ ਵੀ ਅਧਿਕਾਰ ਹੈ ਪੁੱਛਣ ਦਾ, ਮਤਲਬ ਆਜ਼ਾਦ ਹੈਗਾ ਜਿਹੜਾ ਹੈਗਾ, ਪਰ ਵੀ ਇਹ ਪੁੱਛਣ ਤੇ ਹੀ ਜਿਹੜਾ ਹੈਗਾ ਉਹਨਾਂ ਨੇ ਇਹ ਚੀਜ਼ ਕਰਤੀ ਜੀ।
ਹਾਂ ਹਾਂ ਹਾਂ, ਇਹ ਪੁੱਛਣ ਵਾਸਤੇ ਉਹਨਾਂ ਤੇ FIR ਦਰਜ ਹੋ ਗਈਆਂ।
ਜੀ
ਉਹ ਜਾਂ ਸਾਡੇ ਕਿਸਾਨੀ ਅੰਦੋਲਨ ਤੋਂ ਪੱਤਰਕਾਰਾਂ ਨੇ ਸਾਡਾ ਮੁੱਦਾ ਉਠਾਇਆ ਸੀ ਕਿਸਾਨਾਂ ਦਾ, ਉਹ ਹਰੇਕ ਪੱਖ ਦਾ ਮੁੱਦਾ ਉਠਾਉਂਦੇ ਨੇ, ਉਹ ਸੱਚ ਦੀ ਆਵਾਜ਼ ਉਠਾਉਂਦੇ ਨੇ।
ਜੀ
ਉਹ ਸੱਚ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ, ਇਸ ਕਰਕੇ ਉਹਨਾਂ ਤੇ ਪਰਚੇ ਪਾਏ ਜਾ ਰਹੇ ਆ।
ਹੁਣ ਤੁਹਾਡਾ ਅਗਲਾ ਐਕਸ਼ਨ ਕੀ ਹੋਏਗਾ?
ਸਾਡਾ ਐਕਸ਼ਨ ਇਹੀ ਹੈ, ਜੋ ਪੱਤਰਕਾਰਾਂ ਦੀ ਕਾਲ ਹੋਵੇਗੀ ਉਹ ਅਸੀਂ ਵੱਧ ਚੜ੍ਹ ਕੇ ਫੁੱਲ ਚੜਾਵਾਂਗੇ।
ਜੀ, ਸਰਕਾਰ ਤੋਂ ਕੀ ਆਸ, ਕੀ ਉਮੀਦ, ਕੀ ਮੰਗ ਕਰਦੇ ਹੋ?
ਸਰਕਾਰ ਕੁਛ ਨਹੀਂ, ਸਾਨੂੰ ਉਮੀਦ ਕੋਈ ਸਰਕਾਰ ਤੋਂ ਹੈ ਨਹੀਂ, ਨਾ ਪਿਛਲੀਆਂ ਸਰਕਾਰਾਂ ਤੋਂ ਹੈ।
ਅੱਛਾ ਜੀ, ਆਪਣੀ ਕੋਈ ਹੋਰ ਗੱਲ ਤੁਸੀਂ ਇਸ ਜਰੀਏ ਕੁਝ ਕਹਿਣਾ ਚਾਹੁੰਦੇ ਹੋ?
ਅਸੀਂ ਕਹਿ ਰਹੇ ਹਾਂ, ਅਸੀਂ ਕਿਸਾਨੀ ਔਰਤਾਂ, ਕਿਸਾਨੀ ਔਰਤਾਂ, ਅਸੀਂ ਆਪਦੇ ਜ਼ਮੀਨਾਂ ਦੀ ਲੜਾਈ ਵੀ ਹੱਕ ਦੀ ਆਪਦੀ ਲੜਦੇ ਆ। ਸਾਡੀ ਥਾਲੀ ਚੋਂ ਵੀ ਰੋਟੀ ਚੱਕ ਰਹੀ ਹੈ ਸਰਕਾਰ। ਇਸ ਕਰਕੇ ਅਸੀਂ ਇਸ ਏਕੇ ਦੀ ਲੋੜ ਹੈ, ਅਸੀਂ ਇਹ ਏਕੇ ਦਾ ਸੰਘਰਸ਼ ਲੜ ਰਹੇ ਹਾਂ।
ਅੱਜ ਸਰ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਬਠਿੰਡੇ ਦਾ ਪ੍ਰਧਾਨ ਹਾਂ।
ਜੀ, ਅੱਜ ਇੱਥੇ ਬਠਿੰਡਾ ਜਿਹੜਾ ਹੈਗਾ ਡੀਸੀ ਦਫ਼ਤਰ ਦਾ ਘਿਰਾਵ ਕੀਤਾ, ਧਰਨਾ ਦਿੱਤਾ ਸੀਗਾ, ਰੋਸ ਮੁਜ਼ਾਹਰਾ ਕੀਤਾ, ਕੀ ਕਾਰਨ ਹੈ ਇਹਦਾ?
ਇਹ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿਹੜੀ ਪੰਜਾਬ ਸਰਕਾਰ ਕਹਿੰਦੀ ਹੁੰਦੀ ਸੀ ਵੀ ਸਾਨੂੰ ਸਵਾਲ ਕਰਿਆ ਕਰੋ ਤੁਸੀਂ ਸੱਥਾਂ ਦੇ ਵਿੱਚ ਜਦੋਂ ਵੀ ਸਿਆਸੀ ਲੀਡਰ ਆਉਂਦੇ ਆ, ਉਹਨਾਂ ਦੀ ਦਿੱਤੀ ਹੋਈ ਗੁੜਤੀ ਦੇ ਮੁਤਾਬਕ ਕਹਿਣਾ ਹੋਵੇ ਤਾਂ ਕੁਝ ਪੱਤਰਕਾਰਾਂ ਨੇ ਮੁੱਖ ਮੰਤਰੀ ਨੂੰ ਸਵਾਲ ਕਰੇ ਵੀ ਮੁੱਖ ਮੰਤਰੀ ਦਾ ਹੈਲੀਕਾਪਟਰ ਭਾਈ ਮੁੱਖ ਮੰਤਰੀ ਸਾਹਿਬ ਤਾਂ ਬਾਹਰ ਹੈ, ਕੌਣ ਉਡਾਈ ਫਿਰਦਾ। ਇੰਨੇ ਜਣੀ ਸਵਾਲ ਪੁੱਛਣ ਤੇ ਹੀ ਪੱਤਰਕਾਰਾਂ ਤੇ ਪਰਚੇ ਕਰਤੇ 10 ਜਣਿਆਂ ਤੇ, ਮਨਿੰਦਰ ਸਿੱਧੂ, ਮਿੰਟੂ ਗੁਰੂਸਰੀਆ, ਇਸੇ ਤਰ੍ਹਾਂ 10 ਲੋਕ ਹੋਰ ਨੇ, ਮਾਨਕ ਗੋਇਲ ਹੈ ਜਿਵੇਂ, ਉਹ RTI ਕਾਰਕੁਨ ਹੈ। ਇਹਦੇ ਤੇ ਜਾਣੀ ਇਹ ਉਸ ਪਰਚੇ ਰੱਦ ਕਰਾਉਣ ਖਾਤਰ ਤਾਂ ਉਦੋਂ ਬਾਅਦ ਉਹਨਾਂ ਦੇ ਚੈਨਲ ਵੀ ਬੰਦ ਕਰਤੇ। ਇਹ ਸਾਰੇ ਦੇ ਰੋਸ ਵਜੋਂ ਅੱਜ ਬਠਿੰਡਾ ਦੇ ਵਿੱਚ ਪੱਤਰਕਾਰ ਭਾਈਚਾਰੇ ਵੱਲੋਂ ਸਾਰੀਆਂ ਜਨਤਕ ਜਥੇਬੰਦੀਆਂ ਦੇ ਸਾਂਝੇ ਤੌਰ ਤੇ ਇਹ ਜਿਹੜੇ ਵੱਡੇ ਇਕੱਠ ਅੱਜ ਰੱਖਿਆ ਹੋਇਆ, ਇਹ ਪਹਿਲੀ ਕੜੀ ਹੈ। ਇਸ ਤੋਂ ਬਾਅਦ ਉਹਨਾਂ ਨੇ ਮਾਝੇ ਦੁਆਬੇ ਦੇ ਵਿੱਚ ਵੀ ਇਕੱਠ ਰੱਖਣੇ ਆ। ਜੇ ਸਰਕਾਰ ਇਹ ਪਰਚੇ ਰੱਦ ਨਹੀਂ ਕਰਦੀ ਤੇ ਉਹਨਾਂ ਦੇ ਚੈਨਲ ਆ ਜਿਹੜੇ ਰੱਦ ਕੀਤੇ ਉਹ ਬਹਾਲ ਨਹੀਂ ਕਰਦੀ, ਇਹ ਘੋਲ ਹੋਰ ਤੇਜ਼ ਹੋਊਗਾ ਆਉਣ ਵਾਲੇ ਦਿਨਾਂ ਦੇ ਵਿੱਚ। ਇਸ ਮੁੱਦੇ ਨੂੰ ਲੈ ਕੇ ਇਹ ਘੋਲ ਸੀਗਾ।
ਨਹੀਂ, ਅਗਲੀ ਰੂਪਰੇਖਾ ਕੀ ਹੋਊਗੀ ਤੁਹਾਡੀ?
ਅਗਲੀ ਰੂਪਰੇਖਾ ਕਮੇਟੀ ਬਣੀ ਹੋਈ ਹੈ, ਪੱਤਰਕਾਰਾਂ ਦੀ ਐਕਸ਼ਨ ਕਮੇਟੀ ਬਣੀ ਹੋਈ ਹੈ, ਉਹ ਜੋ ਵੀ ਸੱਦਾ ਦੇਊਗੀ ਉਹਦੇ ਨਾਲ ਸਾਰੀਆਂ ਜਨਤਕ ਜਥੇਬੰਦੀਆਂ, ਸਾਡੀ ਜਥੇਬੰਦੀ BKU ਏਕਤਾ ਉਗਰਾਹਾਂ ਉਹਨਾਂ ਦੇ ਨਾਲ ਹੈ ਤੇ ਉਹ ਵੱਧ ਚੜ੍ਹ ਕੇ ਅਸੀਂ ਇਹਦੇ 'ਚ ਹਿੱਸਾ ਲਵਾਂਗੇ।
ਯਾਨੀ ਮਤਲਬ ਤੁਹਾਡੀ ਪੂਰੀ ਸਪੋਰਟ ਹੈ ਪੱਤਰਕਾਰਾਂ ਦੇ ਹੱਕ 'ਚ?
ਸਪੋਰਟ ਹੀ ਨਹੀਂ, ਅਸੀਂ ਕਹਿੰਦੇ ਘੋਲ ਹੀ ਸਾਡਾ, ਇਹ ਮਸਲਾ ਹੀ ਸਾਡਾ, ਇਹ ਸਾਡੇ ਤੇ ਹੀ ਹਮਲਾ ਇਹ, ਅਸੀਂ ਇਸ ਰੂਪ 'ਚ ਇਹਨੂੰ ਆਪਦੇ ਤੇ ਹਮਲਾ ਲਾਉਂਦੇ ਹਾਂ।
ਜਿਵੇਂ ਉਹ ਪੱਤਰਕਾਰ ਕਹਿ ਰਹੇ ਨੇ, ਜਿਹੜੇ ਮਤਲਬ ਪੱਤਰਕਾਰਾਂ ਤੇ ਪਰਚੇ ਦਰਜ ਹੋਏ ਨੇ, ਉਹ ਕਹਿੰਦੇ ਜੀ ਸਾਡੀ ਬੀਬੀਆਂ ਨਾਲ ਵੀ ਗੱਲ ਹੋਈ ਹੈ, ਉਹ ਕਹਿੰਦੇ ਵੀ ਇਕੱਲਾ ਪੁੱਛਣ ਤੇ ਹੀ ਜਿਹੜਾ ਹੈਗਾ ਉਹਨਾਂ ਨੇ ਵੀ ਮਾਮਲੇ ਦਰਜ।
ਇਹ ਤਾਂ ਮੈਂ ਤੁਹਾਨੂੰ ਦੱਸ ਹੀ ਰਿਹਾ ਵੀ ਪੁੱਛਣ ਤੇ ਸਵਾਲ ਕਰਤਾ। ਅਸਲ ਇਹਦੇ ਪਿੱਛੇ ਕਾਰਨ ਇਹ ਹੈ ਨਾ, ਇਹਨਾਂ ਨੇ ਕਾਰਪੋਰੇਟੀ ਜਿਹੜੇ ਏਜੰਡੇ ਆ ਉਹ ਲਾਗੂ ਕਰਨੇ ਆ। ਜੇ ਲੋਕ ਜਦੋਂ ਇਹਦੇ ਤੇ ਆਏ ਆਉਂਦੇ ਆ, ਲੋਕ ਸਵਾਲ ਕਰਦੇ, ਇਹਨਾਂ ਨੂੰ ਰੜਕ ਪੈਂਦੀ ਹੈ ਲੋਕਾਂ ਤੇ। ਲੋਕਾਂ ਦਾ ਜਿਹੜਾ ਲੋਕਾਂ ਦਾ ਮੀਡੀਆ ਹੈ, ਲੋਕ ਪੱਖੀ ਮੀਡੀਆ ਹੈ, ਉਹਨੇ ਸਵਾਲ ਲੋਕਾਂ ਦੇ ਕਰਨੇ ਹੁੰਦੇ ਆ, ਲੋਕਾਂ ਦੀ ਗੱਲ ਕਹਿਣੀ ਹੁੰਦੀ ਹੈ। ਇਹ ਲੋਕਾਂ ਦੀ ਗੱਲ ਕਹਿਣੀ ਬਰਦਾਸ਼ਤ ਨਹੀਂ ਕਰ ਰਹੀ ਪੰਜਾਬ ਸਰਕਾਰ।
ਜੇ ਆਪਾਂ ਇਹ ਵੀ ਕਹਿ ਦਈਏ ਵੀ ਪ੍ਰੈਸ ਜਿਹੜਾ ਮੀਡੀਆ ਉਹ ਚੌਥਾ ਥੰਮ੍ਹ ਦੱਸਿਆ ਜਾ ਰਿਹਾ ਜਿਹੜਾ ਹੈਗਾ ਲੋਕਤੰਤਰ ਦਾ, ਵੀ ਉਹਨਾਂ ਨੂੰ ਪੂਰੇ ਆਜ਼ਾਦੀ ਹੈ, ਪੂਰੇ ਇੱਕ ਆਪਾਂ ਕਹਿ ਦਈਏ ਆਮ ਬੰਦੇ ਨੂੰ ਵੀ ਸਵਾਲ ਪੁੱਛਣ ਦਾ ਅਧਿਕਾਰ ਹਾਸਲ ਹੈ, ਪਰ ਇੱਕ ਪੱਤਰਕਾਰ ਵੀ ਸਵਾਲ ਪੁੱਛਦਾ ਤੇ ਉਹ ਤੇ ਮਾਮਲੇ ਦਰਜ ਹੁੰਦੇ ਆ, ਵੀ ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਸਰਕਾਰ ਦਾ ਰਵੱਈਆ ਕਿਸ ਤਰ੍ਹਾਂ ਦਾ?
ਦੇਖੋ, ਇਹ ਤਾਂ ਇਕੱਲਾ ਆਪਾਂ ਤਾਂ ਛੱਡੋ, ਜਦੋਂ ਭਗਵੰਤ ਮਾਨ MP ਸੀ ਇਹਨੇ ਸਵਾਲ ਕਰਿਆ ਸੀ ਉੱਥੇ ਵੀ ਮੀਡੀਆ ਤੇ ਜੇ ਤੁਸੀਂ ਚੌਥਾ ਥੰਮ੍ਹ ਇਹ ਆਪ ਕਹਿੰਦਾ ਰਿਹਾ ਲੋਕਾਂ ਨੂੰ ਛੱਡ ਦਿਓ, ਆਪਾਂ ਨੂੰ ਛੱਡ ਦਿਓ, ਭਗਵੰਤ ਮਾਨ ਆਪ ਕਹਿੰਦਾ ਰਿਹਾ ਇਹ ਗੱਲ। ਤੇ ਹੁਣ ਉਹ ਕਿਉਂਕਿ ਸੱਤਾ ਦਾ ਨਸ਼ਾ ਇਹ ਜਿਹਾ, ਰਾਜਗੱਦੀ ਤੇ ਪਹੁੰਚ ਕੇ ਭੁੱਲ ਗਿਆ ਇਹ ਗੱਲਾਂ।
ਜੀ, ਹੁਣ ਕੋਈ ਇਸ ਸਰਕਾਰ ਤੋਂ ਕੋਈ ਆਸ ਉਮੀਦ, ਕੋਈ ਮੰਗ?
ਸਰਕਾਰ ਤੋਂ ਉਮੀਦ ਤਾਂ ਆ ਲੋਕਾਂ ਦੀ ਹੈ, ਲੋਕ ਕਰ ਲੈਂਦੇ ਹੁੰਦੇ ਸਾਰਾ ਕੁਝ। ਜਦੋਂ ਲੋਕ ਤਾਕਤ ਦੇ ਵਿੱਚ ਆ ਜਾਣ, ਲੋਕ ਤਾਕਤ ਵੱਡੀ ਹੁੰਦੀ ਹੈ, ਭਗਵੰਤ ਮਾਨ ਵੀ ਕਹਿੰਦਾ ਰਿਹਾ, ਤੇ ਲੋਕ ਇਹ ਸਾਰਾ ਕੁਝ ਹਾਸਲ ਕਰ ਲੈਣਗੇ ਆਪਦਾ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਸਿੰਘ ਤੱਗੜ ਹੈ ਤੇ ਮੈਂ Active Journalist Union of Punjab ਦਾ ਪ੍ਰਧਾਨ ਹਾਂ।
ਜੀ, ਅੱਜ ਬਠਿੰਡਾ ਡੀਸੀ ਦਫ਼ਤਰ ਦਾ ਘਿਰਾਵ ਕੀਤਾ ਹੈ ਪੱਤਰਕਾਰਾਂ ਦੇ ਹੱਕ 'ਚ, ਕਿਸਾਨ ਯੂਨੀਅਨਾਂ ਵੀ ਆਈਆਂ, ਵੀ ਕੀ ਮਸਲਾ ਕੀ ਹੈ?
ਇਸ ਪ੍ਰੋਟੈਸਟ ਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ ਤੇ ਕਿਸਾਨ ਜਥੇਬੰਦੀਆਂ ਨੇ ਪੱਤਰਕਾਰਾਂ ਦੀ ਹਮਾਇਤ ਕੀਤੀ ਆ। ਜਿਹੜਾ ਇੱਕ ਪਰਚਾ ਦਰਜ ਕੀਤਾ ਗਿਆ 10 ਪੱਤਰਕਾਰਾਂ ਵਿਰੁੱਧ, ਉਹਦਾ ਮਾਮਲਾ ਉਠਾਇਆ ਗਿਆ ਇਸ ਪ੍ਰੋਟੈਸਟ ਦੇ ਵਿੱਚ।
ਅੱਜ ਕਿਵੇਂ ਰਿਹਾ ਮਤਲਬ ਬਠਿੰਡੇ?
ਬਹੁਤ ਅੱਛਾ ਰਿਹਾ ਜੀ, ਬਹੁਤ ਜਿਹਨੂੰ ਕਹਿੰਦੇ ਆ ਜ਼ੋਰਦਾਰ ਪ੍ਰਦਰਸ਼ਨ ਸੀ ਔਰ ਭਗਵੰਤ ਮਾਨ ਦੀ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾ। ਤੇ ਜਿਹੜੇ ਕਿਸਾਨ ਸੀਗੇ ਉਹਨਾਂ ਨੇ ਤਾਂ ਇਹ ਵੀ ਕਿਹਾ ਕਿ 27 'ਚ ਆਮ ਆਦਮੀ ਪਾਰਟੀ ਨੂੰ ਪਿੰਡਾਂ 'ਚ ਚੰਗੀ ਤਰ੍ਹਾਂ ਟੱਕਰਾਂਗੇ ਔਰ ਕਾਫੀ ਕੁਝ ਹੋਇਆ। ਔਰ ਪੱਤਰਕਾਰਾਂ ਨੂੰ ਕਿਹਾ ਕਿ ਤੁਸੀਂ ਆਪਣਾ ਜਿਹੜਾ ਆਜ਼ਾਦ ਰੁਖ ਹੈ ਉਹ ਬਰਕਰਾਰ ਰੱਖੋ, ਜਿੱਥੇ ਵੀ ਤੁਹਾਡੇ ਨਾਲ ਧੱਕਾ ਹੁੰਦਾ ਸਾਨੂੰ ਆਵਾਜ਼ ਦਿਓ, ਅਸੀਂ ਤੁਹਾਡੀ ਸਪੋਰਟ ਚਾਹਾਂਗੇ। ਡੱਲੇਵਾਲ ਸਾਹਿਬ ਵੀ ਬੋਲੇ ਉੱਥੇ, ਉਗਰਾਹਾਂ ਸਾਹਿਬ ਵੀ ਬੋਲੇ। ਹਾਂਜੀ,
ਅੱਜ ਦੀ ਧਰਨੇ ਦੀ ਥੋੜ੍ਹੀ ਜਿਹੀ ਵਿਸਤਾਰ ਨਾਲ ਜਾਣਕਾਰੀ ਦੇ ਦਿਓ, ਕੀ ਮਸਲਾ ਸੀ?
ਮਸਲਾ ਤਾਂ ਇਹੀ ਹੈ ਜਿਹੜਾ ਲੁਧਿਆਣਾ ਸਾਈਬਰ ਪੁਲਿਸ ਨੇ 10 ਵਿਅਕਤੀਆਂ ਤੇ ਪਰਚਾ ਦਰਜ ਕੀਤਾ ਹੈ ਹੈਲੀਕਾਪਟਰ ਦੇ ਮੁੱਦੇ ਤੇ। ਜਦੋਂ RTI ਪਾਈ ਗਈ ਤੇ ਪੁੱਛਿਆ ਗਿਆ ਕਿ ਦੱਸਿਆ ਜਾਵੇ ਜਦੋਂ ਭਗਵੰਤ ਮਾਨ ਵਿਦੇਸ਼ ਗਿਆ ਹੋਇਆ ਸੀ, ਜਾਪਾਨ ਤੇ ਸਾਊਥ ਕੋਰੀਆ, ਉਹਨਾਂ ਦਿਨਾਂ 'ਚ ਤੁਹਾਡਾ ਹੈਲੀਕਾਪਟਰ ਕੌਣ ਵਰਤਦਾ ਰਿਹਾ? ਕਿਉਂਕਿ ਇੱਕ ਐਪ ਹੈ ਫਲਾਈਟ ਰਡਾਰ 24, ਉਹਦੇ ਵਿੱਚ ਕਿਸੇ ਵੀ ਦੇਸ਼ ਦਾ ਤੁਸੀਂ ਹੈਲੀਕਾਪਟਰ ਦਾ ਨੰਬਰ ਪਾਓ ਜਿਹੜਾ ਪੂੰਛ ਤੇ ਲਿਖਿਆ ਹੁੰਦਾ ਜਾਂ ਈਵਨ ਹਵਾਈ ਜਹਾਜ਼ ਦਾ, ਉਹ ਤੁਹਾਨੂੰ ਕੱਢ ਕੇ ਦੱਸ ਦਿੰਦਾ ਡਿਟੇਲ ਡਾਟਾ ਵੀ ਇਹ ਕਿੱਥੋਂ ਕਦੋਂ ਉੜਿਆ ਤੇ ਕਦੋਂ ਵਾਪਸ ਆਇਆ ਜਾਂ ਕਿੱਥੇ ਕਿੱਥੇ ਗਿਆ। ਉਸ ਦੇ ਆਧਾਰ ਤੇ ਖਬਰ ਚੱਲੀ ਫਿਰ ਤੇ ਇਹਨਾਂ ਨੇ ਪਰਚਾ ਦਰਜ ਕਰਤਾ, ਉਹਦਾ ਵਿਰੋਧ ਹੋਇਆ ਡਟਵਾਂ ਔਰ ਇਸੇ ਵਿਸ਼ੇ ਤੇ ਸਾਰੀ ਗੱਲਬਾਤ ਹੋਈ ਜੀ।
ਅੱਜ ਧਰਨੇ ਤੇ ਵੀ ਗੱਲਬਾਤ ਹੋਈ, ਸਾਡੀ ਕਿਸਾਨ ਯੂਨੀਅਨ ਨਾਲ ਵੀ ਗੱਲ ਹੋਈ, ਬੀਬੀਆਂ ਨੇ ਵੀ ਇਹੀ ਕਿਹਾ, ਜੋ ਬਾਬੇ ਨਾਲ ਗੱਲ ਹੋਈ ਉਹ ਵੀ ਇਹਨਾਂ ਨੇ ਇਹੀ ਗੱਲ ਕਹੀ ਹੈ ਵੀ ਇੱਕ ਪੱਤਰਕਾਰ ਦੇ ਸਵਾਲ ਪੁੱਛਣ ਤੇ ਹੀ ਇਹ ਜਿਹੜਾ ਹੈਗਾ ਮਾਮਲਾ ਦਰਜ ਹੋਇਆ। ਵੀ ਜਿਵੇਂ ਆਪਾਂ ਕਹਿ ਦਈਏ ਵੀ ਇਹ ਪ੍ਰੈਸ ਮੀਡੀਆ ਨੂੰ ਆਜ਼ਾਦੀ ਦਾ, ਲੋਕਤੰਤਰ ਦਾ ਚੌਥਾ ਥੰਮ੍ਹ ਮੰਨਿਆ ਜਾ ਰਿਹਾ, ਵੀ ਮਤਲਬ ਆਪਦੀ ਡਿਊਟੀ ਵੀ ਪੂਰੀ ਵਧੀਆ ਲਗਨ ਨਾਲ, ਇਮਾਨਦਾਰੀ ਨਾਲ ਕਰ ਰਹੇ ਨੇ, ਪਰ ਇਕੱਲਾ ਇੱਕ ਸਵਾਲ ਪੁੱਛਣ ਤੇ ਹੀ ਮਾਮਲੇ ਦਰਜ ਹੁੰਦੇ।
ਹਾਂ ਜੀ, ਇਹਨਾਂ ਨੂੰ ਸਵਾਲਾਂ ਤੋਂ ਬਦਹਜ਼ਮੀ ਹੈ, ਮਤਲਬ ਕਿ ਇਹਨਾਂ ਨੂੰ ਬਦਹਜ਼ਮੀ ਹੋਈ ਹੋਈ ਆ ਕੇਜਰੀਵਾਲ ਨੂੰ ਤੇ ਭਗਵੰਤ ਮਾਨ ਨੂੰ ਵੀ, ਜਦੋਂ ਕਿ ਕੇਜਰੀਵਾਲ ਨੂੰ ਵੀ RTI ਕਰਕੇ ਹੀ ਜਾਣਿਆ ਜਾਂਦਾ ਸੀ। ਇਹਨੇ RTIਆਂ ਪਾ ਕੇ ਬਹੁਤ ਜਾਣਕਾਰੀਆਂ ਕੱਢੀਆਂ ਤੇ ਜਿਹੜਾ ਅੰਨਾ ਹਜ਼ਾਰੇ ਸੀ ਉਹਨੂੰ ਮੂਹਰੇ ਲਾ ਕੇ ਇਹਨੇ ਭ੍ਰਸ਼ਟਾਚਾਰ ਵਿਰੋਧੀ ਅੰਦੋਲਨ ਵੀ ਸ਼ੁਰੂ ਕੀਤਾ ਸੀ ਦਿੱਲੀ 'ਚ। ਆਮ ਆਦਮੀ ਪਾਰਟੀ ਅੰਦੋਲਨ 'ਚੋਂ ਨਿਕਲੀ ਹੋਈ ਪਾਰਟੀ ਹੈ ਤੇ ਹੁਣ ਇਹਨਾਂ ਨੂੰ ਬਦਹਜ਼ਮੀ ਹੁੰਦੀ ਆ ਜੇ ਕੋਈ ਸਵਾਲ ਪੁੱਛ ਲੇ। ਸੋ ਉਹ ਗੱਲ ਹੈ ਨਾ ਜੀ, ਹਾਥੀ ਦੇ ਦੰਦ ਦਿਖਾਉਣ ਨੂੰ ਹੋਰ, ਖਾਣ ਨੂੰ ਹੋਰ, ਇਹੋ ਜਿਹਾ ਇਹਨਾਂ ਦਾ ਰਵੱਈਆ ਹੋਇਆ ਹੋਇਆ।
ਜੀ, ਜੇ ਆਪਾਂ ਕਹਿ ਦਈਏ ਪੱਤਰਕਾਰਾਂ ਨੂੰ ਤਾਂ ਸਵਾਲ ਪੁੱਛਣ ਦਾ ਹੱਕ ਹੈ, ਉਹ ਸੰਵਿਧਾਨ ਨੇ ਦਿੱਤਾ ਹੋਇਆ, ਉਹ ਆਪਦੀ ਡਿਊਟੀ ਨਿਭਾ ਰਿਹਾ ਤੇ ਉਹ ਫਿਰ ਉਹ ਮਤਲਬ ਪਰਚੇ ਵੀ ਦਰਜ ਕਰਾ ਰਿਹਾ ਆਪਣੇ।
ਇਹੀ ਤਾਂ ਗਲਤ ਹੈ ਨਾ, ਤਾਂ ਹੀ ਤਾਂ ਵਿਰੋਧ ਹੋ ਰਿਹਾ, ਤਾਂ ਹੀ ਤਾਂ ਇਹ ਜਿਹੜਾ ਅੱਜ ਜਲਸਾ ਹੋਇਆ ਉਸੇ ਦੇ ਵਿਰੋਧ 'ਚ ਹੋਇਆ, ਕਿਉਂਕਿ ਧੱਕੇਸ਼ਾਹੀ ਕੀਤੀ ਹੈ ਸਰਕਾਰ ਨੇ। ਇਸ ਕਰਕੇ ਫਿਰ ਪੱਤਰਕਾਰ ਲਾਮਬੰਦ ਹੋਏ, ਕਿਸਾਨ ਉਹਨਾਂ ਦੀ ਹਮਾਇਤ 'ਚ ਆਏ।
ਪੱਤਰਕਾਰਾਂ ਦੀ ਜਿਹੜੀ ਆਵਾਜ਼ ਨੂੰ ਹੈਗਾ ਬੁਲੰਦ ਰੱਖਣ ਵਾਸਤੇ ਕਿਸਾਨ ਯੂਨੀਅਨ ਵੀ ਡਟ ਕੇ ਖੜੀ ਹੈ ਉਹਨਾਂ ਨਾਲ, ਉਹ ਕਹਿ ਰਹੀ ਹੈ ਵੀ ਅਸੀਂ ਤੁਹਾਡੇ ਨਾਲ ਆ, ਤੁਹਾਡਾ ਸਾਥ ਦੇਵਾਂਗੇ, ਪਰ ਕਿਤੇ ਨਾ ਕਿਤੇ ਜਿਹੜਾ ਹੈਗਾ ਵੀ ਤੁਸੀਂ ਕੋਈ ਸਰਕਾਰ ਨੂੰ ਕੋਈ ਆਸ, ਕੋਈ ਉਮੀਦ, ਕੋਈ ਮੰਗ ਕੋਈ?
ਨਹੀਂ, ਸਰਕਾਰ ਤੋਂ ਕੋਈ ਉਮੀਦ ਨਹੀਂ। ਜਦੋਂ ਇਹ ਮਾਮਲਾ ਹਾਈ ਕੋਰਟ 'ਚ ਲਿਜਾਇਆ ਗਿਆ, ਐਡਵੋਕੇਟ ਰਾਜਵਿੰਦਰ ਬੈਂਸ ਨੇ ਉੱਥੇ ਪਟੀਸ਼ਨ ਪਾਈ ਤੇ ਹਾਈ ਕੋਰਟ ਨੇ ਪੁਲਿਸ ਨੂੰ ਇਹ ਹਦਾਇਤ ਕੀਤੀ ਕਿ ਤੁਸੀਂ ਇਸ ਪਰਚੇ ਤੇ ਅਗਲੀ ਕੋਈ ਕਾਰਵਾਈ ਨਹੀਂ ਕਰਨੀ, ਇੰਟਰਮ ਸਟੇ ਆਰਡਰ ਦੇ ਦਿੱਤਾ। ਮਤਲਬ ਕਿ ਤੁਸੀਂ ਕਿਸੇ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ, ਪੁੱਛ ਪੜਤਾਲ ਨਹੀਂ ਕਰ ਸਕਦੇ। ਸੋ ਅਗਲੀ ਤਰੀਕ ਤੇ ਕੋਰਟ ਗੱਲਬਾਤ ਸੁਣੂਗੀ, ਸਰਕਾਰ ਦੀ ਵੀ ਤੇ ਪੱਤਰਕਾਰਾਂ ਦੇ ਵਕੀਲ ਦੀ ਵੀ। ਤੇ ਮੰਗ ਤਾਂ ਇਹ ਕੀਤੀ ਗਈ ਹੈ ਪਰਚੇ ਨੂੰ ਕੁਐਸ਼ ਕੀਤਾ ਜਾਏ, ਰੱਦ ਕੀਤਾ ਜਾਏ। ਉਹ ਫਿਰ ਹੁਣ ਵੇਖੋ ਹਾਈ ਕੋਰਟ ਕੀ ਫੈਸਲਾ ਕਰਦੀ ਆ। ਮੈਨੂੰ ਉਮੀਦ ਹੈ ਕਿ ਇਹ ਪਰਚਾ ਅਦਾਲਤ ਨੇ ਰੱਦ ਕਰ ਦੇਣਾ।
ਜੇ ਮਾਮਲਾ ਠੰਡਾ ਨਾ ਹੋਇਆ, ਮਤਲਬ ਖਤਮ ਨਾ ਹੋਇਆ, ਤਾਂ ਉਸ ਤੋਂ ਬਾਅਦ ਤੁਹਾਡਾ ਕੀ ਅਗਲੀ ਰਣਨੀਤੀ ਹੋਏਗੀ?
ਖਤਮ ਤਾਂ ਹੋਣਾ ਹੀ ਹੈ। ਦੇਖੋ, ਇੰਨੇ ਦਿਨ ਪਰਚਾ ਪਹਿਲਾਂ ਦਸੰਬਰ ਦਾ ਦਰਜ ਕੀਤਾ, ਦਸੰਬਰ 'ਚ ਦਰਜ ਕਰਕੇ ਜੇ ਇਹਨਾਂ ਨੇ ਅਰੈਸਟ ਪਾਉਣੀ ਹੁੰਦੀ ਪਾ ਸਕਦੇ ਸੀ। ਉਦੋਂ ਬਾਅਦ ਫਿਰ ਇਹ ਇੰਡੀਅਨ ਐਕਸਪ੍ਰੈਸ 'ਚ ਖਬਰ ਛਪੀ ਤੇ ਫਿਰ ਪਤਾ ਲੱਗਿਆ ਪੱਤਰਕਾਰਾਂ ਨੂੰ ਕਿ ਇਹ ਤਾਂ ਸਾਡੇ ਉਲਟ ਪਰਚਾ ਦਰਜ ਕਰੀ ਬੈਠੇ ਆ। ਉਦੋਂ ਬਾਅਦ ਫਿਰ ਸਾਰੀ ਕਾਰਵਾਈ ਸ਼ੁਰੂ ਹੋਈ। ਪਹਿਲਾਂ ਚੰਡੀਗੜ੍ਹ ਸੈਕਟਰ 17 'ਚ ਵੀ ਇੱਕ ਪ੍ਰਦਰਸ਼ਨ ਹੋਇਆ, ਉਦੋਂ ਬਾਅਦ ਦੂਜਾ ਇੱਥੇ ਬਠਿੰਡਾ ਹੋਇਆ ਅੱਜ। ਸੋ ਇਹ ਕੰਮ ਵੱਧ ਰਿਹਾ ਔਰ ਜਿੱਥੋਂ ਤੱਕ ਮੇਰਾ ਐਨਾਲਿਸਿਸ ਆ ਕਿ ਹਾਈ ਕੋਰਟ ਤੋਂ ਹੀ ਰਾਹਤ ਮਿਲ ਜਾਣੀ ਹੈ, ਅਦਾਲਤ ਨੇ ਸਾਡੇ ਹੱਕ 'ਚ ਫੈਸਲਾ ਦੇਣਾ ਤੇ ਸਰਕਾਰ ਤੋਂ ਸਾਨੂੰ ਆਸ ਰੱਖਣ ਦੀ ਕੋਈ ਲੋੜ ਨਹੀਂ। ਪਰਚਾ ਦਰਜ ਕਰਨਾ ਵੱਡੀ ਗੱਲ ਨਹੀਂ ਹੁੰਦੀ। ਉਦੋਂ ਬਾਅਦ ਜਿਹੜੀ ਗ੍ਰਿਫਤਾਰੀਆਂ, ਜਦੋਂ ਉਹਨਾਂ ਤੇ ਰੋਕ ਲੱਗੀ ਤੇ ਫਿਰ ਪਰਚੇ ਦਾ ਕੀਤੇ ਦਾ ਫਾਇਦਾ ਵੀ ਕੀ ਹੋਇਆ ਜੀ? ਧੰਨਵਾਦ ਜੀ।
ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼।